ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਕੋਈ ਵੀ, ਅੱਜ ਵੀ ਅਪੀਲ ਕਰਦਾ ਗੁਰੂ ਰਾਮਦਾਸ ਦੇ ਦਰ ਤੇ ਖੜ੍ਹ ਕੇ ਕਿ ਕੋਈ ਵੀ ਕਿਤੇ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਇਸ ਤਰ੍ਹਾਂ ਦਾ ਜਿਸਮਾਨੀ ਹਮਲਾ ਨਾ ਕਰੇ, ਕਿਉਂਕਿ ਜਦੋਂ ਅਸੀਂ ਜਿਸਮਾਨੀ ਹਮਲਾ ਕਰਕੇ ਕਿਸੇ ਨੂੰ ਇਸ ਦੁਨੀਆ ਤੋਂ ਤੋਰ ਦਿੰਨੇ ਆ ਤੇ ਉਹ ਆਪਣੇ ਹਸਰ ਕਿਵੇਂ ਦੇਖੇਗਾ? ਸੁਖਬੀਰ ਸਿੰਘ ਬਾਦਲ ਦੀ ਲੰਬੀ ਉਮਰ ਹੋਵੇ, ਮੈਂ ਗੁਰੂ ਰਾਮਦਾਸ ਦੇ ਦਰ ਤੇ ਅਰਦਾਸ ਕਰਦਾ ਕਿ ਉਹ ਆਪਣਾ ਹਸਰ, ਆਪਣਾ ਪਤਨ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਜ਼ਿੰਦਗੀ ਦੇ ਅਖੀਰ 'ਚ 5 ਵਾਰ ਦਾ ਚੀਫ ਮਿਨਿਸਟਰ ਲੰਬੀ ਆਪਣੇ ਹਲਕੇ ਤੋਂ ਹਾਰ ਕੇ ਜਹਾਨ ਤੋਂ ਕੂਚ ਕੀਤਾ, ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਜੋ ਪੰਥ ਤੇ ਪੰਜਾਬ ਨਾਲ ਧਰੋਹ ਕਮਾਇਆ ਵਾ, ਉਹਦਾ ਹਸਰ ਖੁਦ ਲੰਬੀ ਉਮਰ ਭੋਗ ਕੇ ਦੇਖ ਕੇ ਜਾਵੇ। ਇਸ ਕਰਕੇ ਮੇਰੀ ਅਪੀਲ ਆ ਕਿ ਕੋਈ ਵੀ ਉਹਨਾਂ ਤੇ ਜਿਸਮਾਨੀ ਹਮਲਾ ਨਾ ਕਰੇ। ਉਹਨਾਂ ਨੂੰ ਆਪਣਾ ਹਸਰ ਵੇਖਣ ਵਾਸਤੇ ਜੋ ਪੰਥ ਤੇ ਪੰਜਾਬ ਨਾਲ ਉਹਨਾਂ ਨੇ ਧਰੋਹ ਕਮਾਇਆ, ਉਹਨੂੰ ਉਹ ਜ਼ਰੂਰ ਆਪਣੇ ਅੱਖੀਂ ਦੇਖ ਕੇ ਜਾਣ ਕਿ ਉਹਨਾਂ ਦਾ ਹਸਰ ਜਿਹੜਾ ਪੰਥ ਤੇ। ਮੈਂ ਤਾਂ ਹੀ ਅਪੀਲ ਕਰਦਾ, ਦੁਨੀਆ ਦੇ ਕਿਸੇ ਕੋਨੇ 'ਚ ਰਹੋ, ਕਿਸੇ ਧੜੇ 'ਚ ਰਹੋ, ਕਿਸੇ ਪਾਰਟੀ 'ਚ ਰਹੋ, ਆਪਣੇ ਪੰਥ ਤੇ ਆਪਣੇ ਪੰਜਾਬ ਤੇ ਆਪਣੇ ਭਾਈਚਾਰੇ ਦੇ ਨਾਲ, ਆਪਣੀ ਧਰਤੀ, ਆਪਣੇ ਲੋਕਾਂ ਦੇ ਨਾਲ ਕਦੇ ਗਦਾਰੀ ਨਾ ਕਰੋ। ਜਿਹੜੇ ਵੀ ਇਸ ਤਰ੍ਹਾਂ ਦੀ ਗਦਾਰੀ ਕਰਦੇ, ਉਹਨਾਂ ਦਾ ਹਸਰ ਆਹੀ ਹੁੰਦਾ ਵਾ। ਇਹੀ ਮੈਂ ਸਾਰੇ ਪੰਥ ਨੂੰ, ਕੌਮ ਨੂੰ ਅਪੀਲ ਕਰਦਾ।